ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਉਸਮੇ। ਉਸਮਾ ਪਿੰਡ ਦੋਸਤੋ, ਤਹਿਸੀਲ ਹੈ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਰਾਜਵੀਰ ਤੇ ਵੀਰ ਸੋਨੀ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਵੀਰਾਂ ਦਾ। ਇਸੇ ਤਰ੍ਹਾਂ ਦੋਸਤੋ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਘਰੇ, ਤੇ ਪਸ਼ੂ ਵੀ ਜਿਹੜੇ ਦੋਸਤੋ ਰੇਟ ਭਾਅ ਪੜਤਾ ਜਾਇਜ਼ ਜੈਨੂਅਨ ਹੁੰਦਾ, ਜਿਹੋ ਜਿਹਾ ਆਪਾਂ ਪਸ਼ੂ ਖਰੀਦਦੇ ਹਾਂ ਦੋਸਤੋ, ਉਹੋ ਜਿਹਾ ਆਪਾਂ ਨੂੰ ਰੇਟ ਪੜਤਾ ਜਿਹੜਾ ਇਸ ਘਰੋਂ ਮਿਲ ਜਾਂਦਾ। ਛੋਟੇ ਰੇਟ ਭਾਅ ਪੜਤੇ ਵਾਲੇ ਪਸ਼ੂ ਵੀ ਹੁੰਦੇ ਆ ਹਰ ਕਪੂਰ ਦੇ ਵਿੱਚ, ਤੇ ਵੱਡੀਆਂ ਮੱਝਾਂ ਝੋਟੀਆਂ ਜਿਹੜੀਆਂ ਦੋਸਤੋ, ਜਿਹੋ ਜਿਹੇ ਆਪਾਂ ਹਰ ਵਾਰ ਕਹਿੰਦੇ ਆ ਵੀ ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ। ਅੱਜ ਤੀਹ ਦਸੰਬਰ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਹਾਂ। ਸਮਾਂ ਕੋਈ ਦੁਪਹਿਰ ਦੇ ਸਾਢੇ ਕੁ ਬਾਰਾਂ ਵਜੇ ਦਾ, ਬਾਰਾਂ ਕੁ ਵਜੇ ਦਾ ਸਮਾਂ ਹੈ। ਸੋ ਐਨੀਮਲ ਜਿਹੜੇ ਆਪਾਂ ਤੁਹਾਨੂੰ ਅੱਜ ਪੰਜ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਇੱਕ ਮੱਝ ਹੀ ਗੱਭਣ ਆ, ਬਾਕੀ ਓਵਰਆਲ ਜਿੰਨੇ ਪਸ਼ੂ ਸਾਰੇ ਸੂਏ ਸਵਾਏ ਆ। ਚਾਰ ਪਸ਼ੂ ਆ, ਤਿੰਨ ਮੱਝਾਂ ਸੂਈਆਂ ਨੇ ਤੇ ਇੱਕ ਵੈੜ ਤੁਹਾਨੂੰ ਲਾਸਟ ਵਿੱਚ ਦਿਖਾਉਣੀ ਆ, ਇਹ ਵੀ ਸੂਈ ਸਵਾਈ ਆ। ਆਓ ਲੈਂਦੇ ਆ ਜਾਣਕਾਰੀ ਵੀਰ ਰਾਜਵੀਰ ਤੇ ਵੀਰ ਸੋਨੀ ਦੇ ਕੋਲੋਂ, ਪੁੱਛਦੇ ਆ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਰਾਜਵੀਰ ਸਿੰਘ ਤੇ ਬਾਈ ਸੋਨੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਮਹਾਰਾਜ?
ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ ਜੀ?
ਬਹੁਤ ਵਧੀਆ, ਠੀਕ ਠਾਕ ਵੀਰ ਜੀ।
ਹਾਂਜੀ
ਅੱਛਾ ਵੀਰ ਰਾਜਵੀਰ ਸਿੰਘ, ਅੱਜ ਪਸ਼ੂ ਪੰਜ ਨੇ, ਜਿੱਦਾਂ ਆਪਾਂ ਦੱਸਤਾ ਵੀ ਚਾਰ ਸੋਏ ਸਵਾਏ ਤੇ ਇੱਕ ਗੱਭਣ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ।
ਤੇ ਸੰਧੂ ਸਾਹਿਬ, ਮਤਲਬ ਇੱਕ ਵੈੜ ਆਪਣੇ ਤੇ ਸੂਈ ਆ, ਠੀਕ ਹੈ ਜੀ, ਤੇ ਤਿੰਨ ਮਹੀਂ ਸੂਈਆਂ, ਦੋ ਤੇ ਰਾਤ ਹੀ ਸੂਈਆਂ।
ਅੱਛਾ ਜੀ। ਆ
ਇੱਕ ਤਾਂ ਮੈਂ ਹੁਣੇ ਪੰਦਰਾਂ ਵੀਹ ਮਿੰਟ ਹੀ ਹੋਏ ਸੂ ਕੇ ਹਟੀ, ਪੰਦਰਾਂ ਵੀਹ ਮਿੰਟ ਹੋਏ ਆ ਜੀ,
ਸੂਕੇ ਹਟੀ ਹਲੇ।
ਹੂੰ ਲਓ ਜੀ।
ਠੀਕ ਹੈ ਜੀ। ਤੇ ਇੱਕ ਝੋਟੀ ਰਾਤ ਸੂਈ ਆ, ਠੀਕ ਹੈ ਜੀ।
ਹੂੰ ਹੂੰ ਲਓ ਜੀ।
ਤੇ ਇੱਕ ਮੈਂ ਆ ਗੱਭਣ ਆ ਜੀ।
ਹੂੰ ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਪਸ਼ੂ ਨੇ ਪੰਜ ਪਸ਼ੂ ਆ, ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਲੈ ਲੈਂਦੇ ਆ ਵੀਰ ਤੋਂ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ।
ਹਾਂਜੀ।
ਤੇ ਅੱਛਾ ਰਾਜਵੀਰ, ਬਾਈ ਸੋਨੀ, ਪਹਿਲੇ ਨੰਬਰ ਤੇ ਆ ਜਿਹੜੀ ਆਪਣੇ ਕੋਲ ਮੱਝ ਆ ਗਈ ਹੈ, ਹੁਣ ਇਹ ਸੂਈ ਆ।
ਆ ਮੈਂ ਹੁਣੇ ਸੂਈ ਹੈ ਜੀ, ਸੂਕੇ ਹਟੀ ਹਲੇ, ਦਸ ਪੰਦਰਾਂ ਮਿੰਟ ਹੀ ਹੋਏ ਹਲੇ ਇਹਨੂੰ।
ਠੀਕ ਹੈ ਜੀ। ਲਓ ਜੀ, ਦਸ ਪੰਦਰਾਂ ਕੁ ਮਿੰਟ ਦੋਸਤੋ ਹੁਣ ਹੋਇਆ ਸਮਾਂ ਸੂਈ ਨੂੰ।
ਮੇਲ ਕਾਫ ਆ ਗਿਆ।
ਸੂਆ ਸੂਆ ਕਿੰਨਵਾਂ ਜੀ?
ਸੂਆ ਤੀਜਾ ਸੰਧੂ ਸਾਹਿਬ।
ਇਹ ਸੰਧੂ ਸਾਹਿਬ ਤੀਜਾ ਤੀਜਾ ਜੀ, ਤੀਜਾ ਜੀ ਸੰਧੂ ਸਾਹਿਬ, ਦੂਜਾ ਨਹੀਂ ਕਹਿਣਾ, ਤੀਜਾ ਹੀ ਜੀ।
ਤੀਜਾ, ਤੀਜਾ ਸੂਆ।
ਹਾਂਜੀ ਹਾਂਜੀ।
ਤੇ ਮਗਰ ਆ ਬੱਚਾ ਆ ਗਿਆ,
ਕੱਟਾ ਜੀ,
ਹਾਂਜੀ।
ਮਗਰ ਕੱਟਾ।
ਮੇਲ ਕਾਫ ਆ। ਹਾਂਜੀ।
ਲਓ ਜੀ, ਮੇਲ ਕਾਫ ਆ ਦੋਸਤੋ, ਮਗਰ ਕੱਟੇ ਨੂੰ ਜਨਮ ਦਿੱਤਾ। ਤੇ ਕੁਝ ਕੁ ਮਿੰਟ ਪਹਿਲਾਂ ਦੋਸਤੋ ਸੂਈ ਆ, ਕੋਈ ਪੰਦਰਾਂ ਵੀਹ ਕੁ ਮਿੰਟ ਦਾ ਆਈਡੀਆ ਤੁਸੀਂ ਮੰਨ ਸਕਦੇ ਜੇ। ਜੇਰ ਹਜੇ ਪੈਣੀ ਬਾਕੀ ਆ। ਸੂਆ ਤੀਜਾ ਵੀਰ ਦੱਸ ਰਿਹਾ, ਬਾਕੀ ਆ ਤੁਹਾਡੇ ਸਾਹਮਣੇ ਆ ਦੋਸਤੋ। ਫੇਸ ਕੁਆਲਿਟੀ ਤੁਸੀਂ ਵੇਖੋ, ਸਰੀਰਕ ਢਾਂਚਾ ਮੱਝ ਦਾ ਵੇਖ ਕੇ ਤੁਸੀਂ ਆ ਚੈੱਕ ਕਰ ਸਕਦੇ ਜੀ। ਆਹ ਲਓ ਜੀ,
ਆ ਗਈ ਤੇ ਚੰਗੀ ਤਰ੍ਹਾਂ।
ਤੋਰ ਦੋ, ਲੰਮਾ ਹੀ ਤੋਰ ਦੋ ਰਾਜਵੀਰ। ਆ ਲਓ ਜੀ, ਮੋੜ ਲਿਓ।
ਬਾਕੀ ਵੱਡੀ ਹੱਡੀ ਆ ਸੰਧੂ ਸਾਹਿਬ।
ਠੀਕ ਆ, ਕੱਦ ਕੁੱਦ ਚੰਗਾ ਵੱਡਾ।
ਹਾਂਜੀ, ਕੱਦ ਵੀ ਚੰਗਾ ਮੈਂ
ਹਾਂ ਸੋ ਦੋਸਤੋ ਕੱਦ ਬਿਲਕੁਲ ਵੱਡੇ ਦੇ ਵਿੱਚ ਆ, ਬਾਕੀ ਸੂ ਸੁਭਾਅ ਦੇ ਵਿੱਚ ਆ। ਤੁਹਾਨੂੰ ਜਸਟ ਦੱਸ ਹੀ ਦਿੱਤਾ ਵੀ ਹਜੇ ਕੁਝ ਕੁ ਮਿੰਟ ਪਹਿਲਾਂ ਸੂਈ ਸਵਾਈ ਆ।
ਮੈਂ ਆਪਣੇ ਕੋਲ ਤੇ ਆਉਂਦਾ ਹੀ ਡੁੱਬੀ ਮੈਂ ਬਾਹਰ ਪੱਠਾ ਪੁੱਠਾ ਹੁਣ ਜੋੜੀ ਪੂਰੀਆਂ ਹੁਣ।
ਆ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹੁਣ ਮੈਂ ਚੁੱਕਣ ਲੱਗ ਪਈ ਆ ਬੱਠਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਹਲੇ ਜੇਰ ਇਹਨੇ ਪਾਉਣੀ ਮੈਂ ਇਹਨੂੰ।
ਹੂੰ ਹੂੰ ਲਓ ਵੀ ਦੋਸਤੋ, ਤੇ ਇਹ ਮੱਝ ਆ, ਬਾਕੀ ਕੋਈ ਵੀਰ ਆਪਦੀ ਚੋ ਕੇ ਪਸਮਾ ਕੇ ਤਸੱਲੀ ਕਰ ਸਕਦਾ, ਬੌਲੇ ਤੇ ਆ।
ਹਾਂਜੀ, ਬਿਲਕੁਲ ਬਿਲਕੁਲ ਸੰਧੂ ਸਾਹਿਬ, ਕੋਈ ਗੱਲ ਹੀ ਨਹੀਂ ਮੈਡਮ।
ਜੇਰ ਪੈ ਜੂਗੀ ਤੇ ਜ਼ਰੂਰ ਤੁਸੀਂ ਇਹਦੀ ਵੀਡੀਓ ਵੀ ਬਣਾ ਕੇ ਆਪਣੇ ਕੋਲ ਜ਼ਰੂਰ ਰੱਖ ਲਿਓ, ਠੀਕ ਆ।
ਹਾਂਜੀ, ਵੀਡੀਓ ਆਵੇ ਸੰਧੂ ਸਾਹਿਬ, ਉਹ ਧਾਰਾ ਹੀ ਮਾਰ ਦੇਣੇ ਆ।
ਆ ਲਓ।
ਵੇਖੋ, ਲਓ ਵੇਖੋ ਸੰਧੂ ਸਾਹਿਬ,
ਸੋ ਅਗਲੇ ਥਣਾਂ ਦੀ ਆ ਤੁਸੀਂ ਧਾਰ ਜ਼ਰੂਰ ਚੈੱਕ ਕਰੋ ਤੇ ਆਹ ਮਗਰਲੇ ਥਣਾਂ ਦਾ ਭਰਾ ਵੇਖੋ ਜੀ, ਆਹ ਲਓ।
ਮੈਂ ਨਾ ਪੋਲੀ ਆ, ਪੋਲੀ ਆ ਨਾ।
ਸੋ ਪੋਲੀ ਚਵਾਈ ਆ ਦੋਸਤੋ, ਉਂਗਲ ਵਰਗੀ ਜਿਹੜੀ ਗਰਲ ਗਰਲ ਵਰਦੀ ਆ, ਮੋਟੀ ਧਾਰ ਆ, ਜਿੱਦਾਂ ਮਰਜ਼ੀ ਕੋਈ ਵੀਰ ਆ।
ਹਾਂ, ਲੈ ਮੈਂ ਨਾ ਕੋਈ ਗੱਲ ਨਹੀਂ। ਲੈ ਲੈ ਸੰਧੂ ਸਾਹਿਬ।
ਦੇਖੋ, ਲਓ ਜੀ, ਕਰੋ ਚੈੱਕ।
ਹਾਂਜੀ,
ਸੋ ਕਾਫੀ ਸੋਹਣੀ ਚਵਾਈ ਆ ਦੋਸਤੋ, ਥਣ ਥੁਣ ਬਹੁਤ ਸੋਹਣਾ ਤੇ ਜਿਹੜਾ ਲੇਵਾ ਬਿਲਕੁਲ ਪੱਧਰ, ਬਖਾਲਾ ਵੀ ਬਿਲਕੁਲ ਪੱਧਰ।
ਦੋ ਸੰਧੂ ਸਾਹਿਬ ਜ਼ਿਆਦਾ ਨਹੀਂ ਤੇ ਦੁੱਧ ਜ਼ਿਆਦਾ ਨਹੀਂ ਨਾ ਤੇ ਗਿਆਰਾਂ ਬਾਰਾਂ ਕਿਲੋ ਮੈਂ ਪਾ ਦੂਗੀ, ਵਾਧੂ ਪਾ ਸਕਦੀ ਜਿੱਡੀ ਮੈਨੂੰ ਕੱਦ ਕਾਠੀ ਦੀ ਪੂਰੀ ਆ।
ਹੂੰ ਹੂੰ ਚਲੋ ਜਿੱਡਾ ਕੱਦ ਬੋਤ ਆ ਜੀ ਮੈਂ ਇਹਦਾ ਆਪਾਂ ਆਸ ਕਰ ਸਕਦੇ ਹਾਂ ਵੀ ਮੈਂ ਚਲੋ ਦੁੱਧ ਚੰਗਾ ਪਾ ਦਿਓਗੀ।
ਹਾਂਜੀ, ਬਿਲਕੁਲ ਬਿਲਕੁਲ। ਬਾਕੀ ਥਣ ਭਾਂਡੇ ਦੀ ਸਾਫ਼ ਹੈ ਜੀ।
ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਰਾਜਵੀਰ ਕਿੰਨਾ ਮੁੱਲ ਇਹਦਾ?
ਮੁੱਲ ਤੇ ਸੰਧੂ ਸਾਹਿਬ ਇਹਦਾ ਜੋ ਮਰਜ਼ੀ ਪਝੱਤਰ ਹਜ਼ਾਰ
ਹਾਂ,
ਵਿੱਚੋਂ ਹਜ਼ਾਰ ਛੱਡ ਦਿਆਂਗੇ ਸੰਧੂ ਸਾਹਿਬ,
ਪਝੱਤਰ ਚੋਂ
ਬਹੱਤਰ ਦੀ ਦੇ ਦਾਂਗੇ ਸੰਧੂ ਸਾਹਿਬ।
ਬਹੱਤਰ ਦੀ ਸੰਧੂ ਸਾਹਿਬ ਦੇ ਦਾਂਗੇ।
ਬਹੱਤਰ ਦੀ।
ਹਾਂ,
ਹਾਂਜੀ, ਕੋਈ ਭੈਣ ਭਰਾ ਫੋਨ ਲਾਵੇ, ਮਾਨਤਾਨ ਕਰ ਦਾਂਗੇ
ਲਓ ਜੀ,
ਮਾਨ ਤਾਨ ਕਰ ਦਿਆਂਗੇ ਸੰਧੂ ਸਾਹਿਬ।
ਉਹਦਾ।
ਲਓ ਜੀ,
ਹਾਂ,
ਹਾਂਜੀ,
ਬਹੱਤਰ ਦੇ ਵਿੱਚੋਂ ਵੀ ਦੋਸਤੋ ਥੋੜਾ ਬਹੁਤਾ ਮਾਨਤਾ ਨਾ ਕਿਸੇ ਵੀਰ ਦਾ, ਖਰੀਦਦਾਰ ਦਾ ਘਰ ਆਇਆਂ ਦਾ ਹੋ ਜਾਊਗਾ ਬਹੱਤਰ ਹਜ਼ਾਰ ਦੇ ਵਿੱਚੋਂ।
ਹੋ ਜੂਗਾ ਸੰਧੂ ਸਾਹਿਬ। ਹਾਂਜੀ,
ਬਾਕੀ ਬੇਫਿਕਰ ਹੀ ਆ ਦੋਸਤੋ, ਜੇਰ ਜੂਰ ਪਾ ਦੇਣੀ ਆ ਮੈਂ ਇਹਨੇ, ਬਾਕੀ ਚੰਗੀ ਆ, ਸੂਪ ਹੀ ਆ ਤੇ ਆ ਬਿਲਕੁਲ ਜੀ ਬਿਲਕੁਲ, ਠੀਕ ਆ।
ਉਹਦੀ ਵੀਡੀਓ ਸੰਧੂ ਸਾਹਿਬ ਬਣਾ ਲੈਣੀ ਆ, ਨਾਲ ਹੀ ਆਪਣੇ ਤੋਂ ਕੋਈ ਭੈਣ ਭਰਾ ਵੀਡੀਓ ਮੰਗਾ ਲੇ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇੱਕ ਰਾਜਵੀਰ ਤੇ ਵੀਰ ਸੋਨੀ, ਜਿਹੜੀਆਂ ਮੱਝਾਂ ਸੂਈਆਂ ਸਵਾਈਆਂ ਨੇ, ਚਵਾਈ ਦੀ ਆਪਣੇ ਕੋਲ ਵੀਡੀਓ ਜ਼ਰੂਰ ਬਣਾ ਕੇ ਰੱਖ ਲਿਓ।
ਦਵਾਈ ਦੀ ਵੀਡੀਓ ਬਣਾ ਕੇ ਸੰਧੂ ਸਾਹਿਬ ਉਸੇ ਵੇਲੇ ਜਦੋਂ ਕੋਈ ਵੀਰ ਬਤਾ ਸੱਦਾ ਹੋਊਗਾ ਉਦੋਂ ਦਵਾਂਗੇ ਉਹਨੂੰ।
ਚੁਆਈ ਦੀ ਸਾ ਉਦੋਂ ਦਵਾਂਗੇ, ਉਸੇ ਵੇਲੇ ਦਵਾਂਗੇ।
ਬਿਲਕੁਲ ਸਹੀ ਗੱਲ।
ਹਾਂਜੀ,
ਤੇ ਜਿਹੜੀ ਅਗਲੀ ਆ ਮੱਝ ਆ ਗਈ ਆਪਣੇ ਕੋਲ, ਤੀਜਾ ਸੂਆ,
ਅੱਗੇ ਵੀ ਆਪਾਂ ਇਦਾਂ ਹੀ ਕਰਦੇ ਹਾਂ। ਇਹ ਵੀ ਮੈਂ ਸੰਧੂ ਸਾਹਿਬ ਤੀਜੇ ਸੂਏ ਜੀ, ਇਹ ਦਿਨ ਮੈਂ ਪੰਜ ਛੇ ਲੈਂਦੀ ਜੇ।
ਦਿਨ ਪੰਜ ਛੇ ਕੱਢਦੀ ਅਜੇ।
ਹਾਂਜੀ,
ਹੂੰ
ਸੱਤ ਵੀ ਖੜ ਸਕਦੀ ਸੰਧੂ ਸਾਹਿਬ।
ਸਾਰ ਤੋਂ ਹੀ ਖੜ ਸਕਦੀ ਸੰਧੂ ਸਾਹਿਬ, ਇਹ ਮੈਂ ਸਿਰਫ ਕੱਚੀ ਕੱਚੀ ਆ।
ਲਓ ਜੀ, ਹਫਤਾ ਦੋਸਤੋ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ।
ਹਾਂਜੀ,
ਤੇ ਸੂਆ ਚੌਥਾ ਹੋਊਗੀ ਕਿ?
ਤੀਜਾ ਦੱਸਿਆ ਸੰਧੂ ਸਾਹਿਬ ਰਾਜਵੀਰ, ਚੌਥਾ ਵੀ ਮਾਲਕ ਕਰੋ।
ਤੀਜਾ ਦੱਸਿਆ ਉਹਨਾਂ ਮਾਲਕਾਂ ਨੇ, ਚੌਥਾ ਵੀ ਹੋ ਸਕਦੀ ਸੰਧੂ ਸਾਹਿਬ, ਇਹ ਤੇ ਆਪੋ ਆਪਣੀ ਸਮਝ ਜੇ ਵੀ ਆਪਾਂ ਕਹਿ ਦਈਏ ਮਤਲਬ ਤੀਜੇ ਆ ਆਪਾਂ, ਜੇ ਤੇ ਆਪਣੇ ਘਰ ਦੇ ਹੋਏ ਫਿਰ ਤੇ ਆਪਾਂ ਤਸੱਲੀ ਦੇ ਦਈਏ।
ਹੂੰ ਲਾ ਲਓ ਜੀ। ਹਾਂ ਹਾਂ
ਤੇ ਜਿੱਦਾਂ ਕਰ ਬਿਲਕੁਲ ਬਿਲਕੁਲ ਕਰਮ ਵਾਲੀਆਂ ਜਿੱਦਾਂ ਤੁਰੀਆਂ ਆਉਂਦੀਆਂ ਉਦਾਂ ਹੀ ਗਾਂਹ ਤੁਰੀਆਂ ਜਾਂਦੀਆਂ ਸੰਧੂ ਸਾਹਿਬ।
ਹੂੰ ਆ ਤੀਜੇ ਮੰਨ ਕੇ ਖਰੀਦੀ, ਚਲੋ ਅੱਗੇ ਸਮਝ ਆ ਕਿਸੇ ਦੀ। ਹਾਂ, ਸੋ ਮੱਝ ਦੋਸਤੋ ਵੇਖੋ ਤੁਸੀਂ, ਮਧਰੀ ਡੌਲੀ ਦੇ ਵਿੱਚ ਆ, ਵਜਨ ਲੋਡ ਪੂਰਾ ਮੱਝ ਦਾ, ਠੀਕ ਆ ਜੀ, ਵਜਨ ਵਜਨ ਪੂਰਾ, ਰਾਜੀ ਆ ਕਰਮ ਵਾਲੀ, ਜਿੰਨੀ ਆ ਉਨੀ ਚੰਗੀ ਆ, ਠੀਕ ਆ।
ਬਾਕੀ ਰਾਜੀ ਰੂਜੀ ਰਾਜੀ ਰੂਜੀ ਪੂਰੀ ਆ। ਹਾਂਜੀ, ਹਾਂ, ਚੰਗੀ ਸੰਧੂ ਸਾਹਿਬ। ਬਾਕੀ ਤੁਹਾਨੂੰ ਪਤਾ ਜਿਹੜਾ ਰਾਜੀ ਰੂਜੀ ਵਜਨ ਬੱਚੇ ਵਾਲਾ ਡੰਗਰ ਸੰਧੂ ਸਾਹਿਬ, ਉਹਨੇ ਦੁੱਧ ਕੱਢਣਾ ਹੀ ਕੱਢਣਾ।
ਸੂਆ ਤੀਜਾ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। ਆ ਲਓ ਜੀ।
ਹਾਂਜੀ, ਹਲੇ ਮੈਂ ਬਸ ਕੱਚੀ ਕੱਚੀ ਆ।
ਹੂੰ ਲਓ ਜੀ।
ਹਾਂਜੀ
ਸੋ ਦੋਸਤੋ ਇੱਕ ਹਫਤਾ ਜਿਹੜੀਆਂ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਹਫਤੇ ਕੁ ਤੱਕ ਸੂਪ ਹੋਊਗੀ, ਠੀਕ ਆ ਜੀ।
ਹਾਂਜੀ।
ਤੇ ਹੋ ਸਕਦਾ ਹਫਤੇ ਤੋਂ ਇੱਕ ਅੱਧਾ ਦਿਨ ਪਹਿਲਾਂ ਜਾਂ ਅੰਦਰ ਬਾਹਰ ਜਾਂ ਇੱਕ ਅੱਧਾ ਦਿਨ ਬਾਅਦ ਚ ਵੀ ਸੂਪੇ। ਤੇ ਬਿਲਕੁਲ ਪਤਲੇ ਪਿੰਡੇ ਦੀ ਆ ਮੱਝ, ਤੁਸੀਂ ਪ੍ਰੋਪਰ ਦੇਖ ਲਈ ਆ।
ਮੈਂ ਨਾ ਕੋਈ ਗੱਲ ਹੀ ਨਹੀਂ, ਵੇਖੋ ਲੈ।
ਅੰਗ ਪੈਰ ਜਿਹੜੇ ਦੋਸਤੋ ਪੂਰੇ ਆ, ਮੂੰਹ ਮੱਥਾ, ਸਿੰਗਾਂ ਦੀ ਪੂਛ ਜਿਹੜੀ ਆ ਦੋਸਤੋ ਬਿਲਕੁਲ ਐ ਮੁਕੰਮਲ ਤੌਰ ਤੇ ਪੂਰਾ।
ਹਾਂਜੀ ਸੰਧੂ ਸਾਹਿਬ, ਮੁੱਲ ਤੇ ਸੱਤਰ ਆ, ਦੋ ਹਜ਼ਾਰ ਛੱਡ ਦਿਆਂਗੇ, ਅਠਾਹਠ ਦੀ ਦੇ ਦਿਆਂਗੇ,
ਤੇ ਕਿੰਨਾ ਰਾਜਵੀਰ ਦਾ ਮੁੱਲ?
ਪੈਂਹਠ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ,
ਕਿੰਨੇ ਦੀ?
ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ।
ਪੈਂਹਠ ਦੀ।
ਆਹ ਹਾਂ
ਹਾਂਜੀ,
ਲਓ ਜੀ, ਪੈਂਹਠ ਹਜ਼ਾਰ ਦੀ ਜੋ ਦੋਸਤੋ ਜਿਹੜੀ ਜੈਸਨੋ ਵੀਰਾਂ ਦਾ ਵੀ ਹੋਊਗੀ।
ਨਾ ਹੀ ਹੋਣੀ ਹੈ ਸੰਧੂ ਸਾਹਿਬ। ਆਹ
ਸੋ ਵਜਨ ਲੋਡ ਪੂਰਾ ਜਿੰਨੀ ਆ ਕਰਮਾਂ ਵਾਲੀ, ਵਜਨ ਵਜਨ ਦੇ ਵਜਨ ਦੇ ਵਿੱਚ ਆ। ਬਾਕੀ ਥਣ ਭਾਂਡਾ ਵੀ ਚੰਗਾ, ਚਾਰੇ ਥਣ ਇੱਕ ਸਾਰ ਨੇ ਬਿਲਕੁਲ, ਬਖਾਲਾ ਬਖੂਲਾ ਬਿਲਕੁਲ ਪੱਧਰ।
ਹਾਂਜੀ, ਬਾਕੀ ਸੰਧੂ ਸਾਹਿਬ ਹਲੇ ਬਣ ਬਥੇਰਾ ਜਾਣਾ ਮੈਂ ਨੇ ਵੇਖੋ।
ਨਹੀਂ ਅਜੇ ਥੱਬਿਆਂ ਥੱਬੇ ਵਲੂ ਕਰਮਾਂ ਵਾਲੀ, ਜਿਵੇਂ ਜਿਵੇਂ ਦਿਨ ਨੇੜੇ ਆ ਗਏ।
ਹਾਂ, ਦੁੱਧ ਮੈਂ ਚੰਗਾ ਪਾ ਦੂਗੀ ਸੰਧੂ ਸਾਹਿਬ।
ਆ ਲਓ ਜੀ, ਆਹ ਮੂੰਹ ਮੱਥੇ ਦੇ ਇੱਕ ਵਾਰੀ ਫੇਰ ਤੁਸੀਂ ਦੇਖ ਲਓ ਸਿੰਗਾਂ ਸੁੰਗਾਂ ਦੀ, ਆਹ ਕਰੋ ਚੈੱਕ।
ਹਾਂਜੀ ਹਾਂਜੀ।
ਠੀਕ ਆ। ਅੱਛਾ ਰਾਜਵੀਰ ਸਿੰਘ, ਜਿਹੜੀ ਅਗਲੀ ਆ ਮੱਝ ਆ ਗਈ ਆਪਣੇ ਕੋਲ,
ਆ ਆ ਸੂਈ ਮੈਂ ਸੰਧੂ ਸਾਹਿਬ, ਇਹ
ਆਹ ਸੂਈ ਜੇ, ਮਗਰ ਇਹਦੇ ਕੱਟੀ ਜੀ, ਉਹ ਪਰੇ ਬੱਚਾ ਜੀ,
ਮਗਰ ਕੱਟੀ।
ਪਰਸੋਂ ਦੀ ਸੂਈ ਜੀ,
ਹੂੰ,
ਪਰਸੋਂ ਚੌਥ ਦੀ ਸੂਈ ਜੇ ਮੈਂ ਉਹ।
ਪਰਸੋਂ ਚੌਥ ਦੀ ਸੂਈ ਜੀ।
ਪਰਸੋਂ ਦੀ ਸੂਈ ਆ, ਬੱਚਾ ਮਗਰ ਕੱਟੀ।
ਹਾਂਜੀ ਹਾਂਜੀ।
ਲਓ ਜੀ, ਆਹ ਫੀਮੇਲ ਕਾਫ ਮਗਰ, ਆਹ ਬੱਚਾ ਪਰਸੋਂ ਦੀ ਸੂਈ ਆ, ਜੋ ਤੀਜੇ ਦਿਨ ਦੇ ਵਿੱਚ ਆ ਦੋਸਤੋ, ਬੌਲੇ ਤੇ ਚੱਲਦੀ ਆ। ਤੇ ਕਿੰਨਾ ਸੋਨੇ ਭਾ ਕਿੰਨਾ ਬੌਲਾ ਹੋਣਾ ਰਾਜਵੀਰ?
ਉਹ ਦਸ ਹੀ ਹੋਊਗਾ, ਪਰ ਨੌ ਦੀ ਗਰੰਟੀ ਦੇ ਕੇ ਘਲਾਵਾਂਗੇ ਸੰਧੂ ਸਾਹਿਬ।
ਨੌ ਦੀ ਗਰੰਟੀ ਦੇਣੀ ਆਪਾਂ।
ਨੌ ਕਿਲੋ ਬੌਲਾ।
ਹਾਂਜੀ।
ਹਾਂਜੀ, ਨੌ ਕਿਲੋ ਦੀ ਐ ਗਰੰਟੀ ਦੇ ਕੇ ਤੇ ਘਲਾਵਾਂਗੇ।
ਠੀਕ ਹੈ ਜੀ।
ਜੇ ਕੋਈ ਆਨਲਾਈਨ ਮੰਗਾ, ਉਹ ਇੱਥੇ ਘਰੇ ਆਏ ਨੂੰ ਦਸ ਹੀ ਬਣਾ ਕੇ ਦਵਾਂਗੇ।
ਚਵਾਈ ਦੀ ਇੱਕ ਨੰਬਰ ਆ,
ਹੂੰ
ਚਵਾਈ ਦੀ ਇੱਕ ਨੰਬਰ ਐ ਸਾਹਿਬ ਜੀ ਸੰਧੂ ਸਾਹਿਬ, ਕੋਈ ਭੂਰ ਕੋਈ ਛੱਟਾ ਨਹੀਂ ਜੀ।
ਹੂੰ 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 ਲਓ ਵੀ ਦੋਸਤੋ, ਨੌ ਕਿਲੋ ਬੌਲਾ ਹਾਜ਼ਰ ਆ, ਜਿਹੜਾ ਕਿਸੇ ਭਰਾ ਨੇ ਆਣ ਕੇ ਚੋ ਲੈਣਾ।
ਠੀਕ ਹੈ ਜੀ।
ਸੋ ਥਣ ਥੁਣ ਤੁਸੀਂ ਦੋਸਤੋ ਵੇਖ ਸਕਦੇ, ਠੀਕ ਆ ਜੀ, ਇੱਕੋ ਜਿਹੇ ਥਣ ਆ, ਅਗਲੇ ਪਿਛਲੇ ਥਣ ਸਾਈਜ਼ ਵਿੱਚ ਬਰਾਬਰ, ਠੀਕ ਆ।
ਹਾਂਜੀ। ਬਾਕੀ ਵੱਡੀ ਵੱਡੀ ਬਹੁਤ ਹੈ ਸੰਧੂ ਸਾਹਿਬ।
ਸੋ ਕੱਦ ਕੁੱਦ ਵੀ ਚੰਗਾ ਮੱਝ ਦਾ, ਜਿੰਨਾ ਪ੍ਰੋਪਰ ਕੱਦ ਵੀ ਚੰਗਾ, ਠੀਕ ਆ।
ਹਾਂਜੀ।
ਤੇ
ਇਹ ਤਾਂ ਸਿਰਫ ਮਾੜਾ ਜਿਹਾ ਸੰਧੂ ਸਾਹਿਬ ਸਿੰਘ ਦਾ ਹੀ ਆ, ਮਾੜਾ ਜਿਹਾ ਵੀ ਮਾੜਾ ਜਿਹਾ ਖੁੱਲਾ ਵਾ, ਬਾਕੀ ਮੈਂ ਵੇਲੋ ਕਿੱਡੀ ਵੱਡੀ ਵੱਡੀ ਆ।
ਹੂੰ ਆਹ ਚੱਕੋ ਜੀ।
ਤੇ ਥਣ ਭਾਂਡਾ ਵੇਲੋ ਕਿੱਦਾਂ ਦਾ ਮੈਂ ਉਹਨੂੰ।
ਸੋ ਬਖਾਲਾ ਜਿਹੜਾ ਦੋਸਤੋ, ਇੱਕ ਮੇਨ ਗੱਲ ਵੀ ਬਖਾਲਾ ਬਿਲਕੁਲ ਪੱਧਰ, ਕੋਈ ਬਾਈ ਸ਼ਾਈ ਦਾ ਕੋਈ ਬਲ ਵਿੰਗ ਨਹੀਂ ਗਾ, ਇੱਕ ਸਾਰ ਲੇਵਾ।
ਹਾਂਜੀ ਬਿਲਕੁਲ।
ਤੇ ਅਗਲੇ ਪਿਛਲੇ ਥਣ ਦਾ ਜਿਹੜਾ ਸਾਈਜ਼ ਆ, ਉਹ ਵੀ ਤੁਸੀਂ ਵੇਖ ਕੇ ਚੈੱਕ ਕਰੋ।
ਦੁੱਧ ਇਹਦੀ ਇਹ ਵੀ ਸੰਧੂ ਸਾਹਿਬ ਗਿਆਰਾਂ ਬਾਰਾਂ ਕਿਲੋ ਮੈਂ ਪਵਾ ਜੂਗੀ।
ਹੂੰ ਹੂੰ ਬਿਲਕੁਲ ਜੀ,
ਹਾਂਜੀ। ਬਾਕੀ ਭਾਅ ਬਹੁਤ ਚੰਗਾ ਸੰਧੂ ਸਾਹਿਬ ਇਹਦਾ।
ਠੀਕ ਆ। ਸੋ ਕੱਦ ਵੀ ਦੋਸਤੋ ਵੱਡਾ ਤੇ ਬਾਕੀ ਭਾਅ ਪੜਤਾ ਵੀ ਜਿਹੜਾ ਜਾਇਜ਼ ਵੀ ਰੱਖਣ ਡਿਆ ਵੀ ਭਾਅ ਪੜਤਾ ਵੀ ਜਾਇਜ਼ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਸੂਈ ਸਵਾਈ ਆ, ਬੇਫਿਕਰੀ ਆ ਦੋਸਤੋ, ਕੋਈ ਵੀਰ ਸਵਾਉਣ ਵਾਲਾ ਪਸ਼ੂ ਜਿਹੜਾ ਹੋਵੇ ਜਾਂ ਗੱਭਣ ਪਸ਼ੂ ਹੋਵੇ ਘੱਟ ਖਰੀਦ ਕੇ ਰਾਜੀ ਆ।
ਹਾਂਜੀ ਹਾਂਜੀ।
ਇਹ ਸੂਏ ਸਵਾਏ ਨਗ ਨੇ ਜ਼ਿਆਦੇ ਤੇ ਵੀਰ ਹੱਥ ਜਲਦੀ ਪਾ ਲੈਂਦੇ ਆ, ਕਿਉਂਕਿ ਦੋਸਤੋ ਬੇਫਿਕਰੀ ਆ, ਜੇਰ ਜੂਰ ਪ੍ਰੋਪਰ ਪਈ ਹੁੰਦੀ ਆ।
ਬਿਲਕੁਲ ਬਿਲਕੁਲ।
ਤੇ ਕਿੰਨਾ ਮੁੱਲ ਰਾਜਵੀਰ ਇਹਦਾ?
ਮੁੱਲ ਇਹਦਾ ਛਿਆਹਠ ਹਜ਼ਾਰ ਰੁਪਏ, ਚੌਂਹਠ ਦੀ ਦੇ ਦੇਈਏ।
ਹਾਂ, ਚੌਂਹਠ ਦੀ।
ਹਾਂ,
ਠੀਕ ਆ ਜੀ। ਸੋਨੇ ਸੋਨੇ ਭਾ ਕਿੰਨੇ ਦੀ?
ਇਕਾਹਠ ਦੀ ਦੇ ਦਾਂਗੇ ਸੰਧੂ ਸਾਹਿਬ, ਇਕਾਹਠ ਹਜ਼ਾਰ ਦੀ ਦੇ ਦਾਂਗੇ।
ਇਕਾਹਠ ਦੀ।
ਇਕਾਹਠ ਹਜ਼ਾਰ ਦੀ।
ਆ
ਹਾਂਜੀ।
ਮੇਲੇ ਲੱਗ ਜਾਣੇ ਅੱਗੇ ਹੈ।
ਮੈਂ
ਲਓ, ਇਕਾਹਠ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਜਿਹੜੀ ਮੱਝ ਮਿਲ ਜੂਗੀ। ਸੋ ਥਣ ਥੁਣ ਦੇ ਇੱਕ ਵਾਰੀ ਫਿਰ ਤੁਸੀਂ ਆ ਜ਼ਰੂਰ ਸਾਈਜ਼ ਵੇਖ ਲਓ, ਡਿਫਰੈਂਸ ਵੇਖ ਲਓ, ਗੈਪ ਵੇਖ ਲਓ, ਆਹ ਕਰੋ ਚੈੱਕ, ਠੀਕ ਆ।
ਮੈਂ ਨਾ ਸੰਧੂ ਸਾਹਿਬ ਬਹੁਤ ਜ਼ਿਆਦਾ ਚੰਗੀ ਆ, ਜਿਹਨੇ ਲੈਣੀ ਆ ਨਾ ਮੈਂ ਘਰ ਕੋਲ ਰੱਖਣ ਨੂੰ ਬਹੁਤ ਜ਼ਿਆਦਾ।
ਹਾਂ ਹਾਂ ਨਹੀਂ ਚੰਗੀ ਹੈ, ਘਰੇਲੂ ਕਿਸੇ ਵੀਰ ਨੇ ਲਾਉਣੀ, ਮਤਲਬ ਕਿ ਇੱਕ ਤਾਂ ਚਲੋ ਕੀਮਤ ਵੀ ਜਾਇਜ਼ ਆ, ਰੇਟ ਪੜਤਾ ਵੀ ਜਾਇਜ਼ ਆ।
ਬਿਲਕੁਲ ਬਿਲਕੁਲ। ਬਾਕੀ ਕੱਦ ਬੋਦੀ ਵੀ ਚੰਗੀ ਮੈਂ।
ਆ ਚੰਗੇ ਕੱਦ ਦੀ ਹੈ।
ਆ ਗਈ ਸੰਧੂ ਸਾਹਿਬ ਤਿੱਲੜ।
ਤਿਲ
ਇਹ ਮੇਰੇ ਵੀਰ ਪਰਸੋਂ ਲੈਂਦੇ ਸੀ ਤੇ ਮੈਂ ਨਾ ਥਣੀ ਆਈ ਸੀ ਤੇ ਉਹ ਡਰਦੇ ਸੀ ਵੀ ਭਾਰ ਪਾਉਂਦੀ ਆ। ਮੈਂ ਗਰੰਟੀ ਤੇ ਬਥੇਰੀ ਦਿੰਦੇ, ਪਰ ਨਹੀਂ, ਅਗਲਾ ਡਰਦਾ ਵਾ।
ਡਰਦਾ ਵੀ ਭਾਰ ਭੂਰ ਨਾ ਪਾਉਂਦੀ ਹੋਵੇ।
ਹਾਂਜੀ, ਆਹ ਸੂਫੀ ਆ, ਹੁਣ
ਇਹ ਰਾਤ ਦੀ ਸੂਬੀ ਜੇ।
ਹੂੰ ਹਾਂ ਲੈ ਵੀ ਅਗਲੇ ਤੁਹਾਨੂੰ ਤਿਲ ਆ ਸੋਨੇ।
ਕੋਈ ਇਹਦਾ ਤੱਲਾ ਨਹੀਂ ਆ। ਰਾਤ ਦੀ ਸੂਈ ਅਗਲੇ ਥਣੋਂ ਹੀ ਆ ਜੀ।
ਨਾ ਨਾ, ਹਾਂਜੀ ਹਾਂਜੀ, ਅਗਲੇ ਦੀ ਜੀ।
ਲਓ ਦੋਸਤੋ, ਅਗਲੇ ਤੁਹਾਨੂੰ ਥਣੋਂ ਤਿਲ ਆ, ਬਾਕੀ ਸੂਸ ਵਾ ਪਈ ਏ ਤੇ ਜੇਰ ਪਾਤੀ ਇਹਨੇ।
ਪਾਤੀ ਪਾਤੀ ਵੀਡੀਓ ਕੋਲ ਆਪਣੇ।
ਜੇਰ ਪਾਤੀ, ਉਹਦੀ ਵੀਡੀਓ ਮੇਰੇ ਕੋਲ ਆ।
ਅੱਛਾ ਜੀ, ਲਓ ਜੀ, ਸੂਆ ਹੋਊਗਾ ਦੂਜਾ ਕਿ ਤੀਜਾ?
ਹਾਂਜੀ। ਇਹ ਦੂਜਾ ਦੂਜਾ।
ਦੂਜਾ ਹੀ ਆ ਸੰਧੂ ਸਾਹਿਬ ਹਰ ਕਿਸੂ ਆ ਦੇ ਆ ਸਵੇਰੇ ਚੋਈ ਆ, ਡੇਢ ਡੇਢ ਕਿਲੋ ਲੱਗ ਗਿਆ।
ਹਾਂ, ਇੱਕ ਪਾਸੇ ਦੋਸਤੋ ਸਿੰਗ ਟੁੱਟਾ, ਉਹਦੇ ਕਰਕੇ ਪਸ਼ੂ ਭਾਵੇਂ ਬੇਸ਼ੱਕ ਭਾਵੇਂ ਤੀਜਾ ਸੂਆ ਵਿਖਾਉਂਦਾ ਹੋਵੇ, ਨਹੀਂ ਤਾਂ ਸੂਏ ਦੂਜੇ ਤੁਸੀਂ ਝੋਟੀ ਮੰਨ ਸਕਦੇ ਜੇ। ਸੋ ਪੁੜੇ ਪੜੇ ਜੇ ਚੱਕੇ ਨਹੀਂਗੇ, ਬਿਲਕੁਲ ਤਾਜ਼ੀ ਸੂਈ ਆ। ਅਗਲੇ ਥਣੋਂ ਜਿਹੜੀ ਤਿਲ ਤੇ ਵੀਰਾਂ ਦਾ ਵੀ ਸੌਦਾ ਹੁੰਦਾ ਸੀ, ਤਾਂ ਗੱਭਣ ਦਾ ਸੌਦਾ ਹੁੰਦਾ ਸੀਗਾ। ਸੋ ਥੋੜਾ ਥਣਾ ਚ ਆਈ ਸੀਗੀ, ਮਤਲਬ ਕਿ ਇੱਥੇ ਕਿ ਲੇਵਾ ਬਣਾ ਕੇ ਇਹਨੇ ਸੂ ਪੈਣਾ ਸੀ ਤੇ ਵੀਰ ਨੂੰ ਲੱਗਾ ਵੀ ਸ਼ਾਇਦ ਕੋਈ ਭਾਰ ਪਿੱਛੇ ਦੀ ਦਿੱਕਤ ਨਾ ਹੋਵੇ।
ਹਾਂਜੀ ਹਾਂਜੀ। ਨਹੀਂ ਚੋਇਆ ਸੰਧੂ ਸਾਹਿਬ ਡੇਢ ਕੁ ਕਿਲੋ ਬੋਲਾ ਸਾਫ ਕੀਤਾ ਇਹਦਾ।
ਤੇ ਬਾਕੀ ਹਾਂ
ਹਾਂਜੀ, ਬੱਚੇ ਬੁੱਚੇ ਨੂੰ ਚੰਗਾਇਆ।
ਠੀਕ ਹੈ ਜੀ।
ਬਾਕੀ ਇਹ ਵੀ ਸੰਧੂ ਸਾਹਿਬ ਦੁੱਧ ਜ਼ਿਆਦਾ ਨਹੀਂ ਤੇ ਦਸ ਗਿਆਰਾਂ ਦਸ ਗਿਆਰਾਂ ਕਿਲੋ ਭਰੇ ਹੀ ਜਾਣਾ ਇਹਨਾਂ ਨੇ।
ਆ ਚਲੋ ਮਗਰਲੇ ਥਣੋਂ ਜ਼ਿਆਦਾ ਦੁੱਧ ਹੁੰਦਾ ਮੱਝਾਂ ਦੇ ਵਿੱਚ।
ਹਾਂਜੀ, ਅਗਲੇ ਥਾਂ ਦਾ ਸੰਧੂ ਸਾਹਿਬ ਕੋਈ ਏਡਾ ਵੱਟਾ ਵੀ ਨਹੀਂ।
ਤੇ ਅੱਛਾ, ਤੇ ਹੁਣ ਮਤਲਬ ਕਿ ਅੱਜ ਮਾਰਨਿੰਗ ਸੂਈ ਹੈ?
ਹਾਂਜੀ।
ਹਾਂਜੀ ਹਾਂਜੀ।
ਮੈਂ ਨੇ ਹਾਂਜੀ।
ਬੱਚਾ ਮਗਰ ਕੱਟੀ ਕੱਟਾ?
ਕੱਟਾ ਜੀ।
ਕਟਾ ਕਟਾ।
ਕੱਟਾ ਮਗਰ। ਜੇਰ ਜੂਰ ਪਾਤੀ ਨੇ?
ਹਾਂਜੀ, ਐ ਸੰਧੂ ਸਾਹਿਬ ਉਹਦੀ ਵੀਡੀਓ ਆਪਣੇ ਕੋਲ ਆ।
ਹਾਂਜੀ, ਜੇਰ ਪਾਤੀ ਐ, ਓਕੇ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਜੇਰ ਪੈ ਗਈ ਇੱਕ ਵਾਰੀ। ਥਣ ਜਿਹੜੇ ਤੁਹਾਨੂੰ ਤੇਲ ਆ, ਤੁਸੀਂ ਆਹ ਵੇਖ ਲਓ, ਆਹ ਅਗਲਾ ਥਣ ਜੇ।
ਹੂੰ।
ਠੀਕ ਹੈ ਜੀ। ਇਹ ਇਹ ਸੋਨੇ ਭਾਈ, ਇਹ ਜਮਾਂਦਰੂ ਹੀ ਲੱਗਦਾ ਮੈਨੂੰ।
ਆਹੋ, ਤੇ ਇਦਾਂ ਤੇ ਨਹੀਂ ਗਾ, ਅਸੀਂ ਵੀ ਉਹ ਵੇਖਣ ਡਿਆ ਵੀ ਹੈਗਾ ਤੇ ਹੈ ਨਹੀਂ ਨਾਲ।
ਠੀਕ ਹੈ ਜੀ। ਇੱਕ ਉਹਦਾ ਸਾ- ਥਣ ਸਾਈਜ਼ 'ਚ ਪੂਰਾ ਹੋਵੇ ਤੇ ਥਣ ਹੌਲੀ ਹੌਲੀ ਬਹਿੰਦਾ ਬਹਿੰਦਾ ਬਹਿ ਜੇ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਇਹ ਜਮਾਂਦਰੂ ਵੀ ਹੋ ਸਕਦਾ ਵੀ ਜਿਹੜਾ ਬਿਲਕੁਲ ਨਾਲ ਹੀ ਆ।
ਨਾ ਨਾ।
ਹਾਂਜੀ।
ਚਲੋ ਕੋਈ ਗੱਲ ਨਹੀਂ, ਫਿਲਹਾਲ ਸਾਹਮਣੇ ਆ ਸਾਰਿਆਂ ਦੇ।
ਬਸ।
ਤੇ ਅੱਛਾ ਰਾਜਵੀਰ ਸਿੰਘ, ਇਹਦਾ ਫਿਰ ਮੁੱਲ ਕੀ ਭੈਣ ਭਰਾਵਾਂ ਸੱਜਣਾਂ ਨੂੰ?
ਮੁੱਲ ਸੰਧੂ ਸਾਹਿਬ ਇਹਦਾ ਭਾਵੇਂ ਪੈਂਹਠ ਹੀ ਕਰਾ ਲਓ।
ਅੱਛਾ,
ਇਹ ਹਾਂ ਨਾ ਸੰਧੂ ਸਾਹਿਬ ਆਪਾਂ ਤਰੇਹਠ ਦੀ ਦੇ ਦਈਏ।
ਤੇ ਰੇਟ ਦੀ ਸੋਨੀ ਬਾਈ ਦੱਸੋ।
ਸਾਠ ਦੀ ਦੇ ਦਾਂਗੇ ਸੰਧੂ ਸਾਹਿਬ,
ਹੈ
ਸੱਠ ਦੀ ਹਾਂ ਨਾ ਯਾਰ।
ਸਾਠ ਦੀ ਦੇ ਦਾਂਗੇ।
ਸੱਠ?
ਹਾਂਜੀ।
ਹਾਂ, ਲਓ ਜੀ, ਸੱਠ ਹਜ਼ਾਰ ਦੀ ਦੋਸਤੋ ਵੀਰਾਂ ਦਾ ਵੀ ਦੇ ਦਿਆਂਗੇ।
ਅਠਾਸੀ ਜ਼ੀਰੋ ਇਕਤਾਲੀ।
ਆ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ।
ਇਕਤਾਲੀ।
ਹਾਂਜੀ।
ਠੀਕ ਹੈ ਜੀ। ਤੇ ਅਪਲੋਡ ਕਰਾਂਗੇ ਦੋ ਤੋਂ ਤਿੰਨਾਂ ਦਿਨਾਂ ਤੱਕ ਤੇ ਨਵੇਂ ਨਵੇਂ ਪਸ਼ੂ ਤੁਹਾਨੂੰ ਦਿਖਾਵਾਂਗੇ। ਰੇਟ ਪੜਤਾ ਬੜਾ ਜਾਇਜ਼ ਹੋਊਗਾ, ਸੋ ਚਾਹਵਾਨ ਵੀਰ ਆਪਣੇ ਨਾਲ ਜ਼ਰੂਰ ਜ਼ਰੂਰ ਜੁੜੇ ਰਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।